ਸਰ, ਜੋ ਅਹ, ਅੱਜ ਮ- ਮੁਜਰਮ ਫੜੇ ਗਏ, ਉਹਨਾਂ ਬਾਰੇ ਕੀ ਜਾਣਕਾਰੀ?
ਮਿਤੀ ਅ, ਇੱਕੀ ਤਰੀਕ ਨੂੰ ਮੁਕੱਦਮਾ ਨੰਬਰ ਅਠਾਰਾਂ, ਜਿਹੜਾ ਅਧੀਨ ਧਾਰਾ ਤਿੰਨ ਸੌ ਉਨਾਸੀ ਬੀ, ਤਿੰਨ ਸੌ ਛੱਤੀ, ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ, ਤਿੰਨ ਸੌ ਤੇਈ ਆਈਪੀਸੀ ਥਾਣਾ ਸਿਟੀ ਜੀਰਾ ਦਰਜ ਹੋਇਆ ਸੀ, ਜਿਹਦੇ 'ਚ ਮੁਕੱਦਮਾ ਦੇ ਮੁਦਈ ਜੋ ਨਛੱਤਰ ਸਿੰਘ ਹੈ ਗਾਦੜੀ ਵਾਲੇ ਦਾ, ਇਹ ਤੇ ਇਹਦਾ ਭਾਣਜਾ ਹਰਮਨਜੀਤ ਅ, ਮੋ ਸੀਡੀ ਹੰਡਰਡ ਮੋਟਰਸਾਈਕਲ ਤੇ ਸਿਟੀ ਜੀਰਾ ਵਿਖੇ ਆਏ ਸੀਗੇ। ਤਾਂ ਜਿਹੜੇ ਤਿੰਨ ਦੋਸ਼ੀ ਸੀ, ਗੁਰਬਖਸ਼ੀਸ਼ ਸਿੰਘ, ਸ਼ਮਸ਼ੇਰ ਸਿੰਘ ਤੇ ਵਿਸ਼ਵਜੀਤ ਸਿੰਘ, ਇਹਨਾਂ ਨੇ ਇਹਨਾਂ ਨੂੰ ਰੋਕ ਕੇ ਮੋਟਰਸਾਈਕਲ ਤੇ ਪਹਿਲਾਂ ਇਹਨਾਂ ਕੋਲੇ ਨਜਾਇਜ਼ ਦੇਸੀ ਕੱਟਾ ਸੀ, ਪਿਸਤੌਲ, ਉਹਦੇ ਨਾਲ ਫਾਇਰ ਕੀਤੇ, ਉਹਦੇ ਬੱਟ ਜਿਹੜੇ ਉਹਦੇ ਸਿਰ 'ਚ ਮਾਰੇ ਭਾਣਜੇ ਦੇ, ਤੇ ਉਹਨਾਂ ਦੇ ਦੋ ਮੋਬਾਈਲ, ਤੀਹ ਹਜ਼ਾਰ ਰੁਪਏ ਤੇ ਸੀਡੀ ਹੰਡਰਡ ਮੋਟਰਸਾਈਕਲ ਖੋਹ ਲਿਆ ਸੀਗਾ। ਜੋ ਤਿੰਨਾਂ ਦੋਸ਼ੀਆਂ ਨੂੰ ਕੱਲ੍ਹ ਮਿਤੀ ਇੱਕੀ ਤਰੀਕ ਨੂੰ ਮੁਕੱਦਮੇ ਵਿੱਚ ਅਰੈਸਟ ਕਰਕੇ ਇਹਨਾਂ ਦੇ ਪਾਸੋਂ ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ, ਵੀਹ ਤਿੰਨ ਸੌ ਪੰਦਰਾਂ ਬੋਰ ਦੇ ਜਿੰਦਾ ਰੌਂਦ, ਇੱਕ ਖੋਲ ਕਾਰਤੂਸ, ਖੋਹੇ ਹੋਏ ਦੋਨੋਂ ਮੋਬਾਈਲ ਤੇ ਸੀਡੀ ਹੰਡਰਡ ਮੋਟਰਸਾਈਕਲ ਜਿਹੜਾ ਬਰਾਮਦ ਕਰ ਲਿਆ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਦੋਸ਼ੀ ਗੁਰਬਖਸ਼ੀਸ਼ ਆ ਉਰਫ ਨਿੱਕਾ ਵਾਸੀ ਜਿਹੜਾ ਜੀਰਾ, ਇਹਦੇ ਕੋਲੋਂ ਦੋ ਸੌ ਸੱਠ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਜਿਸ ਸੰਬੰਧੀ ਮੁਕੱਦਮਾ ਨੰਬਰ ਉੱਨੀ ਜੋ ਮਿਤੀ ਅੱਜ ਬਾਈ ਤਰੀਕ ਨੂੰ ਦਰਜ ਕੀਤਾ ਗਿਆ। ਔਰ ਇਸ ਦੋਸ਼ੀ ਦੇ ਉੱਤੇ ਪਹਿਲਾਂ ਵੀ ਇੱਕ ਐਨਡੀ ਦਾ ਚਿੱਟੇ ਦਾ ਪਰਚਾ ਪਹਿਲਾਂ ਦਰਜ ਆ, ਦੋ ਲੜਾਈ ਝਗੜਿਆਂ ਦੇ ਪਰਚੇ ਦਰਜ ਆ।
ਸਰ, ਇਹਨੇ ਦੱਸਿਆ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿਹਨੂੰ ਦੇਣ ਜਾਂਦਾ?
ਇਹ ਜਿਹੜਾ ਇਸ ਬਾਰੇ ਅਸੀਂ ਤਫਤੀਸ਼ ਜਾਰੀ ਹੈ ਤੇ ਓਪਨਲੀ ਨਹੀਂ ਦੱਸ ਸਕਦੇ ਕਿਉਂਕਿ ਫਿਰ ਤਫਤੀਸ਼ ਇਫੈਕਟ ਹੋਊਗੀ।
ਇਸ ਨਾਲ ਅੱਗੇ ਵੀ ਕੱਟੇ ਨਾਲ ਕੋਈ ਇਹਨਾਂ ਨੇ ਕੋਈ ਵਾਰਦਾਤ ਕੀਤੀ ਹੈ?
ਇਹ ਪਹਿਲਾਂ ਸ- ਜਿਹੜੇ ਬੰਦੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਸਾਰਿਆਂ ਤੇ ਦਰਜ ਆ, ਕ੍ਰਿਮੀਨਲ ਨੇਚਰ ਦੇ ਬੰਦੇ ਨੇ ਸਾਰੇ।